ਸਤਿ ਸ਼੍ਰੀ ਅਕਾਲ the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ ਪੰਜਾਬ ਨਾਓ ਬੁਲਟਨ ਲੈ ਕੇ ਹਾਜ਼ਰ ਹਾਂ। ਸੋ ਬੁਲਟਨ ਦੀ ਸ਼ੁਰੂਆਤ ਇੱਕੀ ਜਨਵਰੀ ਨੂੰ ਸੂਬੇ ਭਰ ਦੇ ਵਿੱਚ ਮੁਕੰਮਲ ਹੋਈਆਂ ਨਗਰ ਪੰਚਾਇਤ ਅਤੇ ਨਗਰ ਨਿਗਮ ਚੋਣਾਂ ਤੋਂ ਬਾਅਦ ਸੂਬੇ ਭਰ ਦੇ ਵਿੱਚ ਨਗਰ ਨਿਗਮ ਦੇ ਮੇਅਰ ਅਤੇ ਨਗਰ ਪੰਚਾਇਤਾਂ ਦੇ ਪ੍ਰਧਾਨ ਚੁਣੇ ਗਏ ਨੇ। ਉੱਥੇ ਹੀ ਪਠਾਨਕੋਟ ਵਿਖੇ ਵੀ ਨਗਰ ਪੰਚਾਇਤ ਦਾ ਪ੍ਰਧਾਨ ਚੁਣਿਆ ਗਿਆ, ਜਿਸ ਨੂੰ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਵੱਲੋਂ ਕੁਰਸੀ ਦੇ ਉੱਤੇ ਬਿਠਾ ਦਿੱਤਾ ਗਿਆ। ਸੋ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਕੁੱਲ ਗਿਆਰਾਂ ਵਾਰਡਾਂ ਦੇ ਉੱਤੇ VOTING ਹੋਈ, ਜਿਨ੍ਹਾਂ ਦੇ ਨਤੀਜਿਆਂ ਦੇ ਵਿੱਚ ਕਾਂਗਰਸ ਨੂੰ ਪੰਜ ਸੀਟਾਂ ਅਤੇ ਆਮ ਆਦਮੀ ਪਾਰਟੀ ਨੂੰ ਪੰਜ ਸੀਟਾਂ, ਉੱਥੇ ਹੀ ਭਾਜਪਾ ਨੂੰ ਇੱਕ ਸੀਟ ਦੇ ਉੱਤੇ ਜਿੱਤ ਹਾਸਲ ਹੋਈ ਸੀ, ਜਿਸ ਤੋਂ ਬਾਅਦ ਭਾਜਪਾ ਦੇ ਜੇਤੂ ਉਮੀਦਵਾਰ ਨੇ ਆਪਣਾ ਸਮਰਥਨ ਆਮ ਆਦਮੀ ਪਾਰਟੀ ਨੂੰ ਦੇ ਦਿੱਤਾ। ਸੋ ਆਮ ਆਦਮੀ ਪਾਰਟੀ ਦੇ ਅੱਠ ਨੰਬਰ ਵਾਰਡ ਤੋਂ ਜੇਤੂ ਰਹੇ ਉਮੀਦਵਾਰ ਬੱਬੀ ਨੂੰ ਨਗਰ ਪੰਚਾਇਤ ਦਾ ਪ੍ਰਧਾਨ ਬਣਾਇਆ ਗਿਆ ਤੇ ਉਹਨਾਂ ਨੂੰ ਪ੍ਰਧਾਨ ਦੀ ਕੁਰਸੀ ਦੇ ਉੱਤੇ ਮੰਤਰੀ ਲਾਲਚੰਦ ਕਟਾਰੂ ਚੱਕ ਵੱਲੋਂ ਬਿਠਾਇਆ ਗਿਆ। ਸੋ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਕਿਹਾ ਕਿ ਇਸ ਵਾਰ ਆਮ ਆਦਮੀ ਪਾਰਟੀ ਵੱਲੋਂ ਨਿਰਪੱਖ ਚੋਣ ਕਰਵਾਈ ਗਈ ਸੀ, ਜਿਸ ਦੇ ਵਿੱਚ ਨਾ ਤਾਂ ਕਿਸੇ ਦੀ ਅਰਜ਼ੀ ਕੱਟੀ ਗਈ ਅਤੇ ਨਾ ਹੀ ਕਿਸੇ ਨੂੰ ਧਮਕਾਇਆ ਗਿਆ, ਜਿਸ ਦੀ ਵਜ੍ਹਾ ਕਰਕੇ ਕਾਂਗਰਸ ਨੂੰ ਵੀ ਪੰਜ ਸੀਟਾਂ ਦੇ ਉੱਤੇ ਜਿੱਤ ਹਾਸਲ ਹੋਈ ਹੈ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਨਗਰ ਪੰਚਾਇਤ ਦੇ ਉੱਤੇ ਕਬਜ਼ਾ ਕਰਦਿਆਂ ਆਪਣੇ ਉਮੀਦਵਾਰ ਨੂੰ ਪ੍ਰਧਾਨ ਦੀ ਕੁਰਸੀ ਦੇ ਉੱਤੇ ਬਿਠਾ ਦਿੱਤਾ ਗਿਆ ਤੇ ਉਹ ਸਾਰੇ ਹੀ ਜੇਤੂ ਮੈਂਬਰਾਂ ਨੂੰ ਭਵਿੱਖ ਦੇ ਲਈ ਸ਼ੁਭ ਕਾਮਨਾਵਾਂ ਦਿੰਦੇ ਨੇ।
ਬੇਸਿਕਲੀ ਪਿਛਲੇ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਪੰਜਾਬ ਦੇ ਅੰਦਰ ਜਿੱਥੇ ਡਿਵੈਲਪਮੈਂਟ ਦੇ ਕਾਜ ਵਿਕਾਸ ਦੀਆਂ ਅ, ਵੱਡੀਆਂ ਹਿਸਟੋਰੀਕਲ ਪਲਾਂਘਾਂ ਪੁੱਟੀਆਂ ਗਈਆਂ ਨੇ, ਉਹਦੇ ਨਾਲ ਨਾਲ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਨੂੰ ਵੀ ਬਹੁਤ ਵੱਡਾ ਤੋਹਫਾ ਮਾਨਯੋਗ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤਾ ਔਰ ਇੱਥੇ ਅ, ਇੱਥੋਂ ਦੇ ਲੋਕਾਂ ਨੂੰ ਸੀਵਰੇਜ ਮਿਲਿਆ, ਇੱਥੋਂ ਦੇ ਲੋਕਾਂ ਨੂੰ ਜਿਹੜਾ ਆ ਬਹੁਤ ਵੱਡੀ ਵਾਟਰ ਸਪਲਾਈ ਮਿਲੀ। ਸੋ ਲਗਭਗ ਤੇਈ ਕਰੋੜ ਰੁਪਈਆ ਅ, ਜਿਹਦੇ ਵਿੱਚ ਇਸ ਨਗਰ ਦੇ ਲੋਕਾਂ ਨੂੰ ਮਿਲਿਆ ਸੀਵਰੇਜ ਲਈ ਔਰ ਵਾਟਰ ਟ੍ਰੀਟਮੈਂਟ ਦੇ ਲਈ। ਸੋ ਉਹ ਜਿਹੜਾ ਵਿਕਾਸ ਆ ਕੰਮ ਇਸ ਨਗਰ 'ਚ ਚੱਲਿਆ, ਉਹ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਚੋਣਾਂ ਦੇ ਦੌਰਾਨ ਨਗਰ ਪੰਚਾਇਤ ਨਰੋਲ ਜਾਂ ਨਰੋਟ ਜੈਮਲ ਸਿੰਘ ਦੇ ਵੋਟਰਾਂ ਨੇ ਆਮ ਆਦਮੀ ਪਾਰਟੀ ਤੇ ਵੱਡਾ ਭਰੋਸਾ ਪ੍ਰਗਟਾਇਆ। ਔਰ ਮੈਂ ਤੁਹਾਨੂੰ ਕਹਿ ਸਕਦਾ ਵੀ ਅਸੀਂ ਜ਼ੀਰੋ ਤੋਂ ਕੰਮ ਸ਼ੁਰੂ ਕੀਤਾ, ਸਾਡਾ ਨਾ ਕੋਈ ਇੱਥੇ ਐਮਸੀ ਸੀਗਾ ਔਰ ਅਸੀਂ ਦੋ ਹਜ਼ਾਰ ਬਾਈ ਦੇ ਅੰਦਰ ਵੀ ਇਸ ਨਗਰ ਤੋਂ ਦੂਜੇ ਨੰਬਰ ਤੇ ਮਤਲਬ ਰਹੇ ਸਾਂ। ਸੋ ਅ, ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਲੋਕਾਂ ਦਾ ਅ, ਜਿਹੜਾ ਉਹ ਅ, ਵਿਸ਼ਵਾਸ, ਜਿਹੜਾ ਸਾਨੂੰ ਆਸ਼ੀਰਵਾਦ ਮਿਲਿਆ, ਉਹ ਕੰਮਾਂ ਦੇ ਆਧਾਰ ਤੇ ਮਿਲਿਆ ਔਰ ਉਹਨਾਂ ਕੰਮਾਂ ਦੇ ਬਲਬੂਤੇ ਜਿਹੜੀ ਸਾਡੀ ਇੱਥੇ ਅ, ਅੱਜ ਅ, ਨਗਰ ਪੰਚਾਇਤ ਦੇ ਅੰਦਰ ਪ੍ਰਧਾਨਗੀ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਬਣੀ। ਸੋ ਮੈਂ ਸਭ ਤੋਂ ਪਹਿਲਾਂ ਅ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਸਾਨੂੰ ਯੋਗ ਅਗਵਾਈ ਦੇ ਕੇ ਇੱਥੇ ਅ, ਆਰੰਭੇ ਹੋਏ ਕੰਮਾਂ ਨੂੰ ਅੱਗੇ ਲਿਜਾ ਕੇ ਜਾਣ ਦਾ ਹਮੇਸ਼ਾ ਸਾਹਸ ਦਿੱਤਾ, ਹਮੇਸ਼ਾ ਅਗਵਾਈ ਦਿੱਤੀ। ਸੋ ਅੱਜ ਮੇਰੇ ਵੱਲੋਂ ਅ, ਸਭ ਤੋਂ ਪਹਿਲਾਂ ਅ, ਜਿਹੜੇ ਕਮੇਟੀ ਦੇ ਪ੍ਰਧਾਨ ਚੁਣੇ ਗਏ ਨੇ ਬਬਲੀ ਕੁਮਾਰ ਬੱਬੀ ਜੀ, ਅ, ਉਹਨਾਂ ਨੂੰ ਸਰਬਸੰਮਤੀ ਦੇ ਨਾਲ ਸਾਰੇ ਸਾਡੇ ਮੈਂਬਰਾਂ ਨੇ ਪ੍ਰਧਾਨ ਚੁਣਿਆ। ਸੋ ਮੇਰੇ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਇਹਦੇ ਨਾਲ ਸਾਡੇ ਦੋ ਵਾਈਸ ਪ੍ਰਧਾਨ ਅਸੀਂ ਚੁਣੇ ਆ, ਅ, ਭੈਣ ਜੀ ਮਾਇਆ ਦੇਵੀ ਜੀ ਔਰ ਭੈਣ ਜੀ ਮਨੀਸ਼ਾ ਮਹਾਜਨ ਜੀ। ਸੋ ਅ, ਸਾਰੀ ਟੀਮ ਨੇ ਸਾਡੀ ਜਿਹੜੀ ਇੱਕ ਪਰਿਵਾਰ ਬਣ ਕੇ ਇੱਕ ਮਤਲਬ ਅ, ਮੈਂ ਸਮਝਦਾ ਵੀ ਇੱਕ ਕੜੀ ਦੇ ਰੂਪ ਦੇ ਵਿੱਚ ਇਹ ਜਿਹੜਾ ਅੱਜ ਫੈਸਲਾ ਕੀਤਾ। ਸੋ ਮੇਰੇ ਵੱਲੋਂ ਸਾਰੇ ਮੈਂਬਰਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਸੋ ਅ, ਨਵੀਂ ਚੁਣੀ ਹੋਈ ਸਾਰੀ ਅ, ਕਮੇਟੀ ਨੂੰ। ਔਰ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਵਿਰੋਧੀ ਨੇ, ਜਿਹੜੇ ਅ, ਇੱਥੋਂ ਅ, ਮਤਲਬ ਲੋਕਾਂ ਨੇ ਚੁਣੇ ਆ, ਅ, ਮਾੜੀ ਗੱਲ ਇਹ ਆ ਵੀ ਅੱਜ ਉਹ ਚੋਣ ਪ੍ਰਕਿਰਿਆ 'ਚ ਸ਼ਾਮਲ ਨਹੀਂ ਹੋਏ। ਉਹਨਾਂ ਨੂੰ ਵੀ ਆਉਣਾ ਚਾਹੀਦਾ ਸੀਗਾ। ਅਸੀਂ ਅ, ਉਹਨਾਂ ਦੇ ਵੀ ਗੱਲਾਂ ਸੁਣਨਾ ਚਾਹੁੰਦੇ ਸੀ, ਪਰ ਉਹ ਅ, ਕਿਉਂ ਨਹੀਂ ਆਏ ਇਹ ਤਾਂ ਹੁਣ ਉਹੀ ਜਾਣਦੇ ਆ। ਲੇਕਿਨ ਅੱਜ ਅ, ਸੱਤ ਮੈਂਬਰਾਂ ਨੇ ਮੇਰੇ ਸਮੇਤ ਸਰਬਸੰਮਤੀ ਦੇ ਨਾਲ ਕਮੇਟੀ ਦਾ ਪ੍ਰਧਾਨ ਚੁਣਿਆ, ਸਮੁੱਚੀ ਟੀਮ ਚੁਣੀ ਹੈ। ਔਰ ਆਉਣ ਵਾਲੇ ਦਿਨਾਂ 'ਚ ਜਿਹੜੇ ਕੰਮ ਅ, ਵਿਕਾਸ ਤੇ ਚੱਲ ਰਹੇ ਨੇ, ਉਹਨਾਂ ਨੂੰ ਗਤੀ ਵੀ ਦੇਵਾਂਗੇ, ਉਹਨਾਂ ਨੂੰ ਅ, ਤੇਜ਼ ਵੀ ਕਰਾਂਗੇ, ਉਹਦੇ ਤੇ ਅੱਖ ਵੀ ਰੱਖਾਂਗੇ। ਤੇ ਨਾਲ ਦੀ ਨਾਲ ਅ, ਪਿਛਲੇ ਪੰਜ ਸਾਲਾਂ ਦੇ ਦੌਰਾਨ ਜਿਹੜੀਆਂ ਅ, ਨਿਯਮਿਤਤਾਈਆਂ ਇੱਥੇ ਹੋਈਆਂ ਨੇ, ਜਿਹੜੇ ਅ, ਕੰਮਾਂ ਦੇ ਅੰਦਰ ਕੁਝ ਜੋ ਸਾਨੂੰ ਸੂਚਨਾ ਮਿਲੀ ਹੈ, ਉਹ ਗੜਬੜੀਆਂ ਵੀ ਦੇਖਾਂਗੇ ਵੀ ਕਿੱਥੇ ਕਿੱਥੇ ਹੋਈਆਂ ਨੇ। ਉਹਨੂੰ ਅ, ਮਤਲਬ ਲੈ ਕੇ ਲੋਕਾਂ ਦੇ ਅੰਦਰ ਵੀ ਜਿਹੜਾ ਇੱਕ ਰੋਸ ਵੀ ਆ, ਉਹ ਵੀ ਅ, ਮਤਲਬ ਜਿਹੜਾ ਆ ਸਾਡੇ ਦਿਮਾਗ 'ਚ ਆ ਵੀ ਅਸੀਂ ਉਹ ਪੈਸੇ ਦੀ ਦੁਰਵਰਤੋਂ ਕਿੱਥੇ ਕਿੱਥੇ ਹੋਈ ਆ, ਉਹ ਵੀ ਅਸੀਂ ਦੇਖਾਂਗੇ। ਸੋ ਅੱਜ ਅ, ਸਾਡੇ ਐਸਡੀਐਮ ਪਠਾਨਕੋਟ ਔਰ ਸਾਡੇ ਈਓ, ਸਾਡੇ ਤਹਿਸੀਲਦਾਰ, ਤਮਾਮ ਅਧਿਕਾਰੀ ਸਾਹਿਬਾਨਾਂ ਦੀ ਅ, ਅ, ਰਹਿਨੁਮਾਈ ਦੇ ਵਿੱਚ ਇੱਥੇ ਬਕਾਇਦਾ ਮੈਂਬਰਾਂ ਨੇ ਸਹੁੰ ਚੁੱਕਣ ਤੋਂ ਬਾਅਦ ਜਿਹੜੀ ਉਹ ਚੋਣ ਪ੍ਰਕਿਰਿਆ ਉਹਨੂੰ ਪੂਰਾ ਕੀਤਾ। ਸੋ ਬਹੁਤ ਬਹੁਤ ਮੁਬਾਰਕਾਂ ਫਿਰ ਦੁਬਾਰਾ ਨੋਟ ਜੈਮਲ ਸਿੰਘ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਹੋਰ ਵੀ ਵਿਸ਼ਵਾਸ ਜਿੱਤਣ ਦੇ ਲਈ ਉਹਨਾਂ ਦਾ ਦਿਨ ਰਾਤ ਕੰਮ ਕਰਾਂਗੇ, ਕੋਈ ਕਸਰ ਬਾਕੀ ਜਿਹੜੀ ਉਹ ਨਹੀਂ ਛੱਡੀ ਜਾਏਗੀ।
ਪਾਰਟੀ ਦੇ ਆਮ ਮੈਂਬਰ ਅੱਜ ਅ, ਨਗਰ ਪੰਚਾਇਤ ਦੇ ਪ੍ਰਧਾਨ, ਕੀ ਕਹਿਣਾ?
ਸਭ ਤੋਂ ਪਹਿਲਾਂ ਮੈਂ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਮੰਤਰੀ ਪੰਜਾਬ ਦਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਐਡਾ ਵੱਡਾ ਅਹੁਦਾ ਜਿਹੜਾ ਉਹ ਮੰਨਿਆ ਹੈ। ਦੂਜਾ ਜਿਹੜਾ ਮੈਂ ਆਪਣੀ ਨਰੋਟ ਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਹੈ। ਸਾਰਿਆਂ ਦਾ ਦਿਲੋਂ ਧੰਨਵਾਦ ਹੈ। ਬਾਕੀ ਸਾਰੇ ਆਪਣੇ ਐਮਸੀ ਜਿਹੜੇ ਜਿੱਤੇ ਆ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਵਿਸ਼ਵਾਸ ਜਤਾਇਆ ਹੈ, ਮੈਨੂੰ ਐਡਾ ਵੱਡਾ ਮਾਣ ਦਿੱਤਾ ਹੈ। ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਬਾਕੀ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਦੇਣ ਹੈ ਵੀ ਜਿਹੜਾ ਮੈਨੂੰ ਐਡਾ ਵੱਡਾ ਅਹੁਦਾ ਜਿਹੜਾ ਪਾਰਟੀ ਨੇ ਦਿੱਤਾ। ਪਹਿਲਾਂ ਮੇਰੇ ਕੋਲ ਵੀ ਬਲਾਕ ਪ੍ਰਧਾਨੀ ਦਾ ਅਹੁਦਾ ਵੀ ਤੇ ਹੁਣ ਮੈਨੂੰ ਜਿਹੜਾ ਪਾਰਟੀ ਨੇ ਐਡਾ ਵੱਡਾ ਅਹੁਦਾ ਦਿੱਤਾ, ਮੈਂ ਪਾਰਟੀ ਦਾ ਵੀ ਦਿਲੋਂ ਧੰਨਵਾਦ ਕਰਦਾ, ਸੀਐਮ ਭਗਵੰਤ ਮਾਨ ਜੀ ਦਾ, ਮੰਤਰੀ ਸ੍ਰੀ ਲਾਲ ਚੰਦ ਕਟਾਰੂਚੱਕ ਜੀ ਦਾ ਦਿਲੋਂ ਧੰਨਵਾਦ ਕਰਦਾ, ਜਿਹੜਾ ਮੇਰੇ ਤੇ ਐਡਾ ਵੱਡਾ ਵਿਸ਼ਵਾਸ ਜਤਾਇਆ।
ਅੱਗੇ ਵਧਦੇ ਹਾਂ, ਉਧਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਕੇਂਦਰ ਸਰਕਾਰ ਦੇ ਉੱਤੇ ਤਿੱਖੇ ਸ਼ਬਦੀ ਵਾਰ ਕੀਤੇ ਨੇ। ਸੋ ਕੇਜਰੀਵਾਲ ਨੇ ਕਿਹਾ ਕਿ ਭਾਜਪਾ ਜਾਟ ਭਾਈਚਾਰੇ ਦੇ ਨਾਲ ਧੋਖਾ ਕਰ ਰਹੀ ਹੈ ਅਤੇ ਇਸ ਕਾਰਨ ਦਿੱਲੀ ਦੇ ਜਾਟ ਭਾਈਚਾਰੇ ਨੂੰ ਕੇਂਦਰ ਸਰਕਾਰ ਦੇ ਅਦਾਰਿਆਂ ਦੇ ਵਿੱਚ ਰਾਖਵਾਂਕਰਨ ਨਹੀਂ ਮਿਲ ਰਿਹਾ। ਉਹਨਾਂ ਕਿਹਾ ਕਿ ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਨੇ ਜਾਟ ਭਾਈਚਾਰੇ ਦੇ ਨਾਲ ਵਾਅਦਾ ਕਰਦਿਆਂ ਉਹਨਾਂ ਨੂੰ ਓ ਬੀ ਸੀ ਦੇ ਵਿੱਚ ਸ਼ਾਮਲ ਕਰਨ ਦਾ ਕਿਹਾ ਸੀ, ਪਰ ਪ੍ਰਧਾਨ ਮੰਤਰੀ ਅਤੇ ਗ੍ਰਹਿ ਮੰਤਰੀ ਨੇ ਜਾਟ ਭਾਈਚਾਰੇ ਦੇ ਨਾਲ ਝੂਠ ਬੋਲਿਆ।
दिल्ली के जाट समाज के साथ प्रधानमंत्री श्री मोदी जी ने, गृह मंत्री श्री अमित शाह जी ने और भारतीय जनता पार्टी ने पिछले दस साल से बहुत बड़ा धोखा किया है। दिल्ली सरकार की एक ओबीसी लिस्ट है। इस ओबीसी लिस्ट में, दिल्ली सरकार की ओबीसी लिस्ट में जाट समाज का नाम आता है। केंद्र सरकार की एक ओबीसी लिस्ट है। केंद्र सरकार की ओबीसी लिस्ट में दिल्ली का जाट समाज नहीं आता। तो दिल्ली यूनिवर्सिटी में जब बच्चे एडमिशन लेने जाते हैं तो उसमें दिल्ली के जाट समाज को रिजर्वेशन नहीं मिलता। दिल्ली यूनिवर्सिटी के कॉलेज में जाते हैं तो दिल्ली के जाट समाज को रिजर्वेशन मिलता है। केंद्र सरकार के किसी भी कॉलेज में या यूनिवर्सिटी में जाते हैं या केंद्र सरकार की किसी भी संस्था जैसे दिल्ली पुलिस हो गई, डीडी हो गई, उसमें नौकरी लेने जाते हैं तो दिल्ली के जाट समाज को उसमें रिजर्वेशन नहीं मिलता। बड़ी इंटरेस्टिंग बात यह है कि राजस्थान का जो जाट समाज है उनका नाम केंद्र की ओबीसी लिस्ट में है। तो दिल्ली यूनिवर्सिटी में जब एडमिशन लेने जाते हैं तो राजस्थान के जाट समाज को रिजर्वेशन मिलता है दिल्ली के कॉलेज में, दिल्ली के जाट समाज को दिल्ली के कॉलेज में रिजर्वेशन नहीं मिलता। ये तो हमारे पूरे दिल्ली के जाट समाज के भाइयों के साथ, बहनों के साथ बहुत बड़ा अन्याय है। और ये अन्याय ये जले पे नमक छिड़कने जैसा है कि चार बार पिछले दस साल में प्रधानमंत्री जी ने अपने घर बुला के और अमित शाह जी ने जाट समाज के नेताओं को आश्वासन दिया, भरोसा दिया, वचन दिया, गारंटी दी कि दिल्ली के जाट समाज को केंद्र की ओबीसी लिस्ट के अंदर डाला जाएगा। छब्बीस मार्च दो हज़ार पंद्रह को प्रधानमंत्री मोदी जी ने दिल्ली जाट समाज के प्रतिनिधियों को अपने घर बुलाकर यह वादा किया कि उन्हें केंद्र की ओबीसी लिस्ट में दिल्ली के जाट समाज को शामिल किया जाएगा।
छब्बीस मार्च दो हज़ार पंद्रह को नहीं किया। उसके बावजूद आठ फरवरी दो हज़ार सत्रह को अमित शाह जी ने यूपी चुनाव से पहले चौधरी वीरेंद्र सिंह के घर फिर से दिल्ली और देश के जाट नेताओं को यह वादा किया कि जो स्टेट लिस्ट में ओबीसी जाती हैं उनको केंद्र की लिस्ट में जोड़ा जाएगा। फिर भी नहीं किया। दो हज़ार उन्नीस के लोकसभा चुनाव से पहले दिल्ली में प्रवेश वर्मा के आवास पर अमित शाह ने जाट नेताओं से मिले, फिर वादा किया कि दिल्ली के जाट समाज को केंद्र की ओबीसी लिस्ट में शामिल किया जाएगा। फिर धोखा दिया, फिर नहीं किया। दो हज़ार बाईस में दिल्ली में फिर सैकड़ों जाट नेताओं को बुलाकर अमित शाह जी मिले और वादा किया और फिर से धोखा दे दिया। तो पिछले दस साल में चार बार, तीन बार दिल्ली के देश के गृह मंत्री ने और एक बार देश के प्रधानमंत्री ने पूरे जाट समाज को बुला के बोला, अगर प्रधानमंत्री और गृह मंत्री झूठ बोलेंगे, अगर प्रधानमंत्री और गृह मंत्री अपने वादे को पूरा नहीं करेंगे, अगर प्रधानमंत्री और गृह मंत्री को जाटों की याद केवल चुनाव के पहले आती है, आप देख रहे हो हर चुनाव के पहले जाट समाज को बुलाते हैं, कहते हैं वोट दे दो, इस बार वोट दे दो, अगली बार कर देंगे, इस बार वोट दे, और कभी नहीं करते, कभी नहीं करते। अगर प्रधानमंत्री और गृह मंत्री इस तरह से झूठ बोलेंगे तो फिर तो देश में कुछ बचेगा ही नहीं। फिर क्या बचेगा उसके बाद, किसके पास जाएं इसके बाद? अब ये बड़े मजे की बात है, जैसे मैंने बताया कि दिल्ली पुलिस में राजस्थान के जाट समाज को रिजर्वेशन मिलता है, दिल्ली के जाट समाज को नहीं मिलता। एनडीएमसी में, डीडीए में, सफदरजंग अस्पताल में, ऑल इंडिया मेडिकल में राजस्थान के जाट समाज को रिजर्वेशन मिलता है, दिल्ली के जाट समाज को नहीं मिलता। दिल्ली के अंदर दिल्ली वालों को रिजर्वेशन नहीं मिलता, बाहर वालों को मिलता है। भाई ऐसा क्यों? <coughs> तो मैंने कल प्रधानमंत्री जी को चिट्ठी लिखी है, उस चिट्ठी की कॉपी अभी आप सब लोगों को बांट दी जाएगी। मैंने प्रधानमंत्री जी को उनके वादे, उनके और अमित शाह जी के वादे याद दिलाए हैं कि आप ये वादा पूरा कीजिए और जाट समाज के साथ धोखा किया गया है।
ਅੱਗੇ ਵਧਦੇ ਹਾਂ, ਉਧਰ ਅੰਮ੍ਰਿਤਸਰ ਦੀ ਗੁਮਟਾਲਾ ਚੌਂਕੀ ਦੇ ਬਾਹਰ ਧਮਾਕਾ ਹੋਣ ਦੀ ਖਬਰ ਸਾਹਮਣੇ ਆਈ ਹੈ। ਸੋ ਧਮਾਕੇ ਦੇ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਹੋ ਰਿਹਾ ਹੈ। ਸੋ ਬੀਤੇ ਕੁਝ ਮਹੀਨਿਆਂ ਤੋਂ ਪੰਜਾਬ ਦੇ ਥਾਣੇ ਲਗਾਤਾਰ ਨਿਸ਼ਾਨੇ ਤੇ ਨੇ, ਜਿਸ ਦੌਰਾਨ ਸਰਹੱਦੀ ਇਲਾਕਿਆਂ 'ਚ ਕਈ ਵਾਰ ਪੁਲਿਸ ਥਾਣਿਆਂ ਦੇ ਵਿੱਚ ਧਮਾਕੇ ਹੋਣ ਦੀ ਖਬਰ ਸਾਹਮਣੇ ਆ ਚੁੱਕੀ ਹੈ ਅਤੇ ਇਸ ਦੌਰਾਨ ਛਿਆਲੀ ਦਿਨਾਂ ਤੋਂ ਬਾਅਦ ਇੱਕ ਹੋਰ ਸਨਸਨੀਖੇਜ਼ ਖਬਰ ਸਾਹਮਣੇ ਆਈ ਹੈ, ਜਿੱਥੇ ਅੰਮ੍ਰਿਤਸਰ ਦੇ ਅਧੀਨ ਪੈਂਦੇ ਗੁਮਟਾਲਾ ਚੌਂਕੀ ਦੇ ਵਿੱਚ ਧਮਾਕਾ ਹੋ ਗਿਆ। ਸੋ ਜਾਣਕਾਰੀ ਦੇ ਅਨੁਸਾਰ ਧਮਾਕਾ ਵੀਰਵਾਰ ਰਾਤ ਕਰੀਬ ਨੌਂ ਵਜੇ ਹੋਇਆ। ਹਾਲਾਂਕਿ ਗਨੀਮਤ ਰਹੀ ਕਿ ਧਮਾਕੇ 'ਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਵ ਰਿਹਾ। ਸੋ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹ ਧਮਾਕਾ ਚੌਂਕੀ ਦੇ ਬਾਹਰ ਖੜੀ ਇੱਕ ਗੱਡੀ ਦਾ ਰੇਡੀਏਟਰ ਫਟਣ ਦੇ ਕਾਰਨ ਹੋਇਆ। ਸੋ ਉਹਨਾਂ ਕਿਹਾ ਕਿ ਧਮਾਕੇ ਕਾਰਨ ਕਾਰ ਦਾ ਸ਼ੀਸ਼ਾ ਟੁੱਟ ਗਿਆ, ਜਿਸ ਕਾਰਨ ਇੰਨੀ ਆਵਾਜ਼ ਆਈ ਹੈ। ਜ਼ਿਕਰਯੋਗ ਹੈ ਕਿ ਅੰਮ੍ਰਿਤਸਰ ਜ਼ਿਲ੍ਹੇ 'ਚ ਇਹ ਪੁਲਿਸ ਥਾਣਿਆਂ ਦੇ ਵਿੱਚ ਪੰਜਵਾਂ ਧਮਾਕਾ ਦੱਸਿਆ ਜਾ ਰਿਹਾ ਹੈ। ਸੋ ਇਸ ਤੋਂ ਪਹਿਲਾਂ ਅੱਤਵਾਦੀਆਂ ਵੱਲੋਂ ਚੌਵੀ ਨਵੰਬਰ ਨੂੰ ਅਜਨਾਲਾ ਥਾਣੇ ਨੂੰ ਵੀ ਧਮਾਕਾ ਖੇਜ ਸਮੱਗਰੀ ਨਾਲ ਉਡਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਸੋ ਇਸ ਤੋਂ ਬਾਅਦ ਛੱਬੀ ਨਵੰਬਰ ਨੂੰ ਗੁਰਬਖਸ਼ ਨਗਰ ਦੇ ਥਾਣੇ ਦੇ ਵਿੱਚ ਵੀ ਹੈਂਡ ਗ੍ਰਨੇਡ ਸੁੱਟਿਆ ਗਿਆ ਸੀ। ਸੋ ਹੁਣ ਇਹ ਧਮਾਕਾ ਰੇਡੀਏਟਰ ਕਾਰਨ ਹੋਇਆ ਜਾਂ ਕਿਸੇ ਨੇ ਸਾਜ਼ਿਸ਼ ਤਹਿਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ।
ਸ਼ਿਵ ਦਰਸ਼ਨ ਹੋਰੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਆਖਰਕਾਰ ਇੱਥੇ ਘਟਨਾ ਕੀ ਵਾਪਰੀ ਹੈ, ਕਿਉਂਕਿ ਸਨਸਨੀ ਕਾਫੀ ਫੈਲੀ ਸੀਗੀ ਕਿ ਇੱਥੇ ਕੋਈ ਬਲਾਸਟ ਹੋਇਆ ਹੈ। ਸਾਡੇ ਨਾਲ ਏਸੀਪੀ ਸਾਹਿਬ ਇੱਥੇ ਖੁਦ ਮੌਜੂਦ ਨੇ। ਸਰ, ਕੀ ਗੱਲ ਹੋਈ ਹੈ?
ਸਰ, ਪ੍ਰਦੀਪ ਸਰ, ਆਈਡੀ ਕਿੱਥੇ?
ਪਲੀਜ਼ ਸਾਰੇ ਪਹਿਲਾਂ ਚੁੱਪ ਕਰ ਜਾਓ
ਜੀ। ਸਰ,
ਮਾਈਕ ਸੈੱਟ ਕਰ ਲਓ ਯਾਰ, ਥੱਲੇ ਕਰ ਲਓ, ਮੂੰਹ ਤੇ ਕਿੱਥੇ ਰੱਖਿਆ ਮਾਈਕ? ਚਲੋ ਚਲੋ,
ਬਹੁਤ ਥੱਲੇ।
ਅੱਠ ਵਜੇ ਦੇ ਕਰੀਬ ਏਐਸਏ ਹਰਜਿੰਦਰ ਸਿੰਘ, ਚੌਂਕੀ ਇੰਚਾਰਜ ਗੁਮਟਾਲਾ, ਜਿਹੜੇ ਅੰਦਰ ਪਬਲਿਕ ਡੀਲਿੰਗ ਕਰ ਰਹੇ ਸੀ, ਕੋਈ ਪਾਰਟੀ ਦੇ ਝਗੜਾ ਹੋਇਆ ਸੀ, ਗੱਲਬਾਤ ਸੁਣ ਰਹੇ ਸੀ ਕਿ ਬਾਹਰ ਜਿਹੜਾ ਖੜਕਾ ਹੋਇਆ ਜੀ। ਜਦੋਂ ਬਾਹਰ ਨਿਕਲ ਕੇ ਉਹਨਾਂ ਦੇਖਿਆ ਕਿ ਸਾਡੇ ਏਐਸਏ ਤਜਿੰਦਰ ਸਿੰਘ ਦੀ ਇੱਕ ਗੱਡੀ ਸੀ ਜੈਨ ਸਟੀਲੋ, ਦੋ ਹਜ਼ਾਰ ਅੱਠ ਮਾਡਲ, ਪੁਰਾਣੀ ਗੱਡੀ ਸੀ, ਉਹਦਾ ਜਿਹੜਾ ਕੂਲਟ ਵਗ ਰਿਹਾ ਸੀ। ਜਦੋਂ ਅਸੀਂ ਮਕੈਨਿਕ ਬੁਲਾ ਕੇ ਚੈੱਕ ਕੀਤਾ ਤਾਂ ਰੇਡੀਏਟਰ ਬਲਾਸਟ ਹੋਇਆ ਸੀ।
ਮਾਈਕ ਥੱਲੇ ਕਰ ਲਓ, ਮੂੰਹ ਤੇ ਦਿਖਣ ਦੋ।
ਪਰ ਸਰ, ਧਮਾਕੇ ਦੀ
ਜਿਹੜਾ ਹੁਣ ਤੱਕ
ਇੱਕ ਮਿੰਟ,
ਹੈਪੀ ਪਸ਼ੀਆ ਵੱਲੋਂ ਇੱਕ ਪੋਸਟ ਪਾ ਕੇ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਗਈ ਹੈ।
ਖੜੀ ਗੱਡੀ ਦਾ-
ਪੋਸਟ ਨੂੰ ਅਸੀਂ ਨਹੀਂ ਕਰ ਸਕਦੇ ਕਲੀਅਰ, ਕਿ ਪੋਸਟਾਂ ਤੇ ਪਾਈ ਜਾਂਦੇ, ਰੋਜ਼ ਗੈਂਗਸਟਰ ਪਾਈ ਜਾਂਦੇ ਆ। ਪੋਸਟ ਨੂੰ ਅਸੀਂ ਜਸਟੀਫਾਈ ਨਹੀਂ ਕਰ ਸਕਦੇ, ਪਰ ਹੁਣ ਪੋਸਟ ਬਾਰੇ ਵੀ ਵੈਰੀਫਾਈ ਕਰਾਂਗੇ।
ਦੀ ਜਾਂਚ ਕੀਤੀ
ਪਰ ਜੋ ਹੁਣ ਤੱਕ ਸਾਨੂੰ ਜਿਹੜਾ ਸਾਹਮਣੇ ਆਇਆ ਵਾ, ਅਸੀਂ ਮਕੈਨਿਕ ਬੁਲਾ ਕੇ ਗੱਡੀ ਚੈੱਕ ਕਰਾਈ ਆ, ਉਹ ਗੱਡੀ ਦਾ ਜਿਹੜਾ ਰੇਡੀਏਟਰ ਬਲਾਸਟ ਹੋਇਆ ਵਾ, ਉਹਦਾ ਕੂਲਟ ਵੀ ਤੁਸੀਂ ਦੇਖ ਸਕਦੇ ਇੱਥੇ ਵਗਿਆ ਹੋਇਆ ਵਾ, ਬਿਲਕੁਲ ਗੇਟ ਦੇ ਅੱਗੇ ਗੱਡੀ ਖੜੀ ਸੀ।
ਫੌਜ ਫੌਜ ਕਿਉਂ ਆ ਗਈ?
ਫੌਜ ਰੂਟੀਨ ਦੀ ਤਰ੍ਹਾਂ ਡੇਲੀ ਸਾਡੇ ਕੋਲ ਆਉਂਦੇ ਆ, ਕਿਉਂਕਿ ਲਾਗੇ ਆਰਮੀ ਕੈਂਟ, ਉਹ ਗਸ਼ਤ ਕਰਦੇ ਨੇ। ਗਸ਼ਤ ਕਰਦੇ ਕਰਦੇ ਰੂਟੀਨ ਦੀ ਡੇਲੀ ਚੌਂਕੀ ਆ ਕੇ ਬੈਠ ਜਾਂਦੇ, ਕਈ ਵਾਰੀ ਆਉਂਦੇ ਨੇ। ਇਸ ਕਰਕੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਫੌਜ ਜਿਹੜੀ ਸਪੈਸ਼ਲ ਇਸ ਕੰਮ ਲਈ ਆਈ ਆ, ਉਹ ਰ- ਰੋਜ਼ਾਨਾ ਦੀ ਗਸ਼ਤ ਦੀ ਤਰ੍ਹਾਂ ਹੀ ਆਏ ਨੇ ਉਹ।
ਸ਼ਿਵਦਰਸ਼ਨ ਜੀ, ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਸਾਰਾ ਤੁਹਾਨੂੰ ਵਰਲਡ ਦੇਖ ਰਿਹਾ ਇਸ ਟਾਈਮ, ਜ਼ੀ ਮੀਡੀਆ ਤੇ ਹੋਰ ਵੀ ਚੈਨਲ ਇੱਥੇ ਮੌਜੂਦ ਨੇ, ਕਿਉਂਕਿ ਕੱਲ ਨੂੰ ਜੇਕਰ ਉਹ ਮੁਲਜ਼ਮ ਫੜੇ ਜਾਂਦੇ ਨੇ ਤਾਂ ਡੀਜੀਪੀ ਸਾਹਿਬ ਵੱਲੋਂ ਇਸ ਦੀ ਪੁਸ਼ਟੀ ਕੀਤੀ ਜਾਣੀ ਹੈ, ਕਿਉਂਕਿ ਕੀ ਹੋਇਆ ਸੀਗਾ ਤੁਹਾਨੂੰ ਥੋੜਾ ਜਿਹਾ ਜ਼ਿਕਰ ਜ਼ਿਆਦਾ।
ਜੀ, ਜੀ। ਬਿਲਕੁਲ, ਵੇਖੋ, ਮੁੱਢਲੇ ਤੌਰ ਤੇ ਜਿਹੜੀ ਸਾਡੀ- ਸਾਡੇ-
ਮਜੀਠੇ ਥਾਣੇ ਦੇ ਵਿੱਚ ਟਾਇਰ ਫਟਣ ਦੀ ਘਟਨਾ ਸੀਗੀ, ਪਰ ਅਗਲੇ ਦਿਨ ਉਹ ਮੁਲਜ਼ਮ ਉੱਥੋਂ ਫੜੇ ਜਾਂਦੇ ਨੇ। ਡੀਜੀਪੀ ਸਾਹਿਬ ਖੁਦ
ਜਿਹੜੀ ਮੁੱਢਲੇ ਤੌਰ ਤੇ ਗੱਲ ਸਾਹਮਣੇ ਆਈ ਆ ਕਿ ਗੱਡੀ ਬਾਹਰ ਗੇਟ ਤੇ ਖੜੀ ਸੀ, ਉਹਦਾ ਕੂਲਟ ਵਗ ਰਿਹਾ ਸੀ। ਜਦੋਂ ਮਕੈਨਿਕ ਚੈੱਕ ਨੂੰ ਬੁਲਾ ਕੇ ਚੈੱਕ ਕਰਿਆ ਤਾਂ ਉਹਦਾ ਜਿਹੜਾ ਰੇਡੀਏਟਰ ਥੱਲੋਂ ਬਲਾਸਟ ਹੋਇਆ, ਹੋ ਸਕਦਾ ਸ਼ਾਰਟ ਸਰਕਟ ਨਾਲ ਉਹਦਾ ਬਲਾਸਟ ਹੋਇਆ ਹੋਵੇ ਥੱਲਿਓਂ, ਤੇ ਉਹਦੇ ਨਾਲ ਸ਼ੀਸ਼ੇ 'ਚ ਤਰੇੜ ਆ ਗਈ ਆ।
ਪਰ ਸ਼ੀਸ਼ਾ ਕਿਵੇਂ ਟੁੱਟ ਗਿਆ?
ਫਿਰ ਵੀ ਅਸੀਂ ਇਸ ਸੰਬੰਧੀ ਵੈਰੀਫਾਈ ਕਰ ਰਹੇ ਹਾਂ। ਅਸੀਂ ਇਸੇ ਕਰਕੇ ਤੁਹਾਨੂੰ ਉਦੋਂ ਕਲੀਅਰ ਨਹੀਂ ਕਰ ਰਹੇ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ।
ਪਰਚਾ
ਦੇ ਰਹੇ ਹੋ ਤੁਸੀਂ ਕੋਈ?
ਅਸੀਂ ਜੇ ਵੈਰੀਫਾਈ ਕਰ ਰਹੇ ਹਾਂ, ਫਿਲਹਾਲ ਕੋਈ ਇਹੋ ਜਿਹੀ ਗੱਲ ਨਹੀਂ ਆਈ। ਤੁਸੀਂ ਸਾਹਮਣੇ ਵੇਖ ਸਕਦੇ ਜੇ, ਇਧਰ ਕੈਮਰਾ ਮਾਰੋ, ਚੌਂਕੀ ਦਾ ਗੇਟ ਆ, ਇਹ ਦੀਵਾਰ ਆ, ਕੋਈ ਨਿਸ਼ਾਨ ਨਹੀਂ ਇਹਦੇ ਪਿਆ ਕੋਈ। ਜੇ ਇੱਥੇ ਕੋਈ ਇਹੋ ਜਿਹੀ ਗੱਲ ਹੁੰਦੀ, ਚੌਂਕੀ ਦਾ ਅ, ਦੀਵਾਰ ਦਾ ਨੁਕਸਾਨ ਹੋਣਾ ਸੀ, ਗੇਟ ਦਾ ਨੁਕਸਾਨ ਹੋਣਾ ਸੀ, ਲਾਗੇ ਕੋਈ ਵਹੀਕਲ ਆ ਉਹਨਾਂ ਦਾ ਨੁਕਸਾਨ ਹੋਣਾ ਸੀ। ਪਰ ਮੁੱਢਲੇ ਤੌਰ ਤੇ ਸਾਨੂੰ ਇਹੋ ਜਿਹਾ ਕੋਈ ਸਿੰਪਟਮ ਨਹੀਂ ਨਜ਼ਰ ਆਇਆ, ਇਸ ਕਰਕੇ ਅਸੀਂ ਇਸ ਬਾਰੇ ਤੁਹਾਨੂੰ ਨਹੀਂ ਕਹਿ ਸਕਦੇ। ਪਰ ਮੁੱਢਲੇ ਤੌਰ ਤੇ ਸਾਨੂੰ ਇਹੋ ਹੀ ਆ ਕਿ ਜਿਹੜਾ ਅ, ਉਹਦਾ ਰੇਡੀਏਟਰ ਜ਼ਰੂਰ ਫਟਿਆ ਵਾ।
ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਘਟਨਾ ਤੁਹਾਡੇ ਸਾਹਮਣੇ ਆਉਂਦੀ ਹੈ ਜਾਂ ਉਹ ਇਸ ਚੀਜ਼ ਦੀ ਪੁਸ਼ਟੀ ਹੁੰਦੀ ਹੈ, ਤਾਂ ਤੁਸੀਂ ਕਾਰਵਾਈ ਕਰੋਗੇ ਜੀ ਇਸ ਤੇ?
ਫਿਰ ਅਸੀਂ ਤੁਹਾਨੂੰ ਬਰੀਫ ਕਰਾਂਗੇ, ਸਾਰਾ ਡਿਟੇਲ ਦੱਸਾਂਗੇ ਜੇ ਕੋਈ ਸਾਨੂੰ ਤੱਥ ਸਾਹਮਣੇ ਆਉਣਗੇ।
ਠੀਕ ਹੈ।
ਫਿਲਹਾਲ ਇਹੋ ਜਿਹੀ ਗੱਲ ਸਾਡੇ ਸਾਹਮਣੇ ਨਹੀਂ ਆਈ।
ਕਿਉਂਕਿ ਪੁਲਿਸ ਜਿਹੜੀ ਹੈ ਹਲੇ ਫਲਾਈਓਵਰ ਤੇ ਵੀ ਦਿਖਾਈ ਦੇ ਰਹੀ ਹੈ, ਗਸ਼ਤ ਕਰ ਰਹੀ ਹੈ ਪੁਲਿਸ ਚੀਜ਼ ਉਹ।
ਇਹ ਜਿਹੜੀ ਜਿਹੜੇ ਉੱਪਰ ਖੜੇ ਨੇ, ਰੋਜ਼ਾਨਾ ਲੱਗਦੇ ਰਾਤ ਨੂੰ, ਤੁਸੀਂ ਇੱਕ ਤੋਂ ਪਹਿਲਾਂ ਵੇਖਦੇ।
ਠੀਕ ਹੈ। ਠੀਕ ਹੈ ਜੀ।
ਇਹ ਰੋਜ਼ਾਨਾ ਰਾਤ ਨੂੰ ਡੇਲੀ ਉੱਥੇ ਖੜਦੇ ਪੁਲਿਸ, ਜਿਹੜੀ ਸਾਡੀ ਸਿਕਿਉਰਿਟੀ ਹੁੰਦੀ ਹੈ ਚੌਂਕੀ ਥਾਣੇ ਦੀ ਕਰਦੇ, ਰੂਟੀਨ ਦੀ ਤਰ੍ਹਾਂ ਖੜਦੇ, ਕੋਈ ਸਪੈਸ਼ਲ ਨਹੀਂ ਖੜੇ।
ਪਰ ਇੱਕ ਪਾਸੇ ਪੁਲਿਸ ਕਹਿੰਦੀ ਜੀ ਅਧਿਕਾਰਿਕ ਬਿਆਨ ਲਿੱਤਾ ਜਾਵੇ, ਜਦੋਂ ਅਧਿਕਾਰਿਕ ਬਿਆਨ ਲੈਣ ਦੀ ਕੋਸ਼ਿਸ਼ ਕੀਤੀ ਜਾਂਦੀ ਤਾਂ ਤੁਸੀਂ ਕੈਮਰਾ ਖੋਹ ਲੈਂਦੇ ਹੋ।
ਜਿੰਨਾ ਚਿਰ ਜਿੰਨਾ ਤੁਸੀਂ ਅਧਿਕਾਰ ਤੋਂ ਸਾਡੇ ਪਹੁੰਚੋ ਤਾਂ ਪਹਿਲਾਂ ਹੀ ਸਾਰਾ ਸਵਾਲ ਕਰਨ ਲੱਗ ਗਏ। ਜਦੋਂ ਅਸੀਂ ਕਹਿੰਦੇ ਅਸੀਂ ਵੈਰੀਫਾਈ ਕਰ ਰਹੇ ਹਾਂ, ਅਸੀਂ ਵੈਰੀਫਾਈ ਕੀਤਾ, ਹੁਣ ਤੱਕ ਜੋ ਬਲਾਸਟ ਹੋਇਆ ਉਹਦਾ ਰੇਡੀਏਟਰ ਫਟਿਆ ਵਾ, ਉਹਦਾ ਕੂਲਟ ਵਗਿਆ, ਤੁਸੀਂ ਗੱਡੀ ਵੀ ਦੇ ਸਕਦੇ ਜੇ। ਜੇਕਰ ਕੋਈ ਇਹੋ ਜਿਹੀ ਗੱਲ ਹੁੰਦੀ, ਗੱਡੀ ਦਾ ਬੋਨਟ ਦਾ ਨੁਕਸਾਨ ਹੁੰਦਾ, ਬੰਪਰ ਦਾ ਨੁਕਸਾਨ ਹੁੰਦਾ ਜਾਂ ਗੱਡੀ ਦਾ ਬਾਕੀ ਨੁਕਸਾਨ ਹੁੰਦਾ, ਉਹਦਾ ਕੂਲਟ ਵਗ ਰਿਹਾ ਵਾ। ਤੁਸੀਂ ਉਸ ਤੋਂ ਪਹਿਲਾਂ ਹੀ ਸਵਾਲ ਕਰ ਲਿਆ ਵੀ ਜਦੋਂ ਸਾਡੇ ਕੋਲ ਵੈਰੀਫਾਈ ਨਹੀਂ ਹੋਇਆ, ਜਦੋਂ ਹੁਣ ਵੈਰੀਫਾਈ ਹੋਇਆ ਵਾ, ਹੁਣ ਤੱਕ ਸਾਡੇ ਕੋਲ ਆਹ ਸਾਹਮਣੇ ਗੱਲ ਆਈ ਹੈ, ਫਿਰ ਵੀ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਜੋ ਵੀ ਅਗਲੇ ਬੰਨੇ ਗੱਲ ਸਾਹਮਣੇ ਹੋਊ, ਦੁਬਾਰਾ ਤੁਹਾਨੂੰ ਬਰੀਫ ਕੀਤਾ ਜਾਊਗਾ।
ਅੱਗੇ ਵਧਦੇ ਹਾਂ, ਉਧਰ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਸਰਹੰਦ ਵੱਲੋਂ ਸ਼ਹੀਦੀ ਸਭਾ ਦੇ ਦੌਰਾਨ ਕੀਤੇ ਪ੍ਰਬੰਧਾਂ ਦੇ ਲਈ ਡੀਸੀ ਤੇ ਐਸਐਸਪੀ ਦਾ ਸਨਮਾਨ ਕੀਤਾ ਗਿਆ। ਸੋ ਸ਼ਹੀਦੀ ਸਭਾ ਦੋ ਹਜ਼ਾਰ ਚੌਵੀ ਦੇ ਦੌਰਾਨ ਸਿਵਲ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਸ਼ਲਾਘਾਯੋਗ ਪ੍ਰਬੰਧਾਂ ਤੋਂ ਪ੍ਰਭਾਵਿਤ ਹੋ ਕੇ senior citizen association Sirhind Fatehgarh Sahib ਵੱਲੋਂ ਰੱਖੇ ਇੱਕ ਸਾਦੇ ਸਮਾਗਮ ਦੌਰਾਨ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਤੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਸੋ ਇਸ ਮੌਕੇ ਡਿਪਟੀ ਕਮਿਸ਼ਨਰ ਡਾਕਟਰ ਸੋਨਾ ਥਿੰਦ ਨੇ ਕਿਹਾ ਕਿ ਸੀਨੀਅਰ ਸਿਟੀਜ਼ਨ ਸਮਾਜ ਦਾ ਅਨਮੋਲ ਸਰਮਾਇਆ ਹੁੰਦੇ ਨੇ, ਉੱਥੇ ਹੀ ਉਹਨਾਂ ਨੂੰ ਸਮਾਜ ਦੇ ਵਿੱਚ ਬਣਦਾ ਮਾਨ ਸਨਮਾਨ ਦੇਣਾ ਸਾਡਾ ਮੁੱਢਲਾ ਫਰਜ਼ ਹੈ। ਸੋ ਇਸ ਮੌਕੇ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ ਨੇ ਆਖਿਆ ਕਿ ਜ਼ਿਲ੍ਹਾ ਪੁਲਿਸ ਸੀਨੀਅਰ ਸਿਟੀਜ਼ਨਾਂ ਦੀਆਂ ਮੁਸ਼ਕਲਾਂ ਦੇ ਹੱਲ ਲਈ ਵਚਨਬੱਧ ਹੈ ਅਤੇ ਸੀਨੀਅਰ ਸਿਟੀਜ਼ਨਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ।
ਲੋਹੜੀ ਦੇ ਉਤਸਵ ਤੇ ਅਸੀਂ ਆਪਣੀ ਮੰਥਲੀ ਮੀਟਿੰਗ ਜੋ ਕਰ ਲੰਚ ਮੀਟਿੰਗ ਕੀਤੀ, ਸਾਡਾ ਸਭ ਦਾ ਵਿਚਾਰ ਸੀ ਅੱਜ ਸੀਨੀਅਰ ਸਿਟੀਜ਼ਨ ਸਰਹੰਦ ਦਾ ਕਿ ਅਸੀਂ ਜਿਹੜੇ ਐਸਐਸਪੀ ਔਰ ਡੀਸੀ ਹੈ, ਉਹਨਾਂ ਨੂੰ ਬੁਲਾਇਆ ਜਾਵੇ ਤੇ ਬੁਲਾ ਕੇ ਉਹਨਾਂ ਦਾ ਸਨਮਾਨ ਕੀਤਾ ਜਾਵੇ, ਕਿਉਂਕਿ ਸਾਰੀ ਪਬਲਿਕ ਸਰਹੰਦ ਦੀ ਜਾਣਦੀ ਹੈ ਕਿ ਜਿਹੜਾ ਸਰਹੰਦ ਸ਼ਹੀਦੀ ਜੋੜ ਮੇਲਾ ਦਸੰਬਰ ਦੇ ਪੋਹ ਦੇ ਮਹੀਨੇ ਚੱਲਦਾ ਹੈ, ਉਹਦਾ ਇੰਤਜ਼ਾਮ ਕਰਨਾ ਕੋਈ ਆਸਾਨ ਨਹੀਂ ਹੈ। ਲੇਕਿਨ ਇਸ ਵਾਰੀ ਇੰਨਾ ਵਧੀਆ ਇੰਤਜ਼ਾਮ ਕੀਤਾ ਗਿਆ ਡੀਸੀ ਮੈਡਮ ਵੱਲੋਂ ਵੀ, ਐਸਐਸਪੀ ਮੈਡਮ ਵੱਲੋਂ ਵੀ। ਸੋ ਸਰਾਹਨਾ ਦੇ ਯੋਗ ਤੇ ਅਸੀਂ ਉਹਨਾਂ ਨੂੰ ਬੁਲਾ ਕੇ ਅੱਜ ਸਨਮਾਨਿਤ ਕੀਤਾ। ਹਰ ਲੱਖਾਂ ਦੁਨੀਆ ਨਤਮਸਤਕ ਹੋਣ ਵਾਸਤੇ ਸ਼ਹੀਦਾਂ ਨੂੰ ਇੱਥੇ ਆਉਂਦੀ ਹੈ। ਕਿਸੇ ਨੂੰ ਕੋਈ ਤਕਲੀਫ ਨਹੀਂ ਹੋਈ, ਕੋਈ ਗੁੰਡਾਗਰਦੀ ਨਹੀਂ ਹੋਈ, ਕੋਈ ਨਾਅਰੇਬਾਜ਼ੀ ਨਹੀਂ ਹੋਈ। ਬਹੁਤ ਅੱਛੇ ਤਰੀਕੇ ਨਾਲ ਇਹ ਸਭਾ ਦਾ ਪ੍ਰੋਗਰਾਮ ਲੰਘਿਆ। ਇਸ ਵਾਸਤੇ ਵਧਾਈ ਦੇ ਪਾਤਰ ਤੇ ਅਸੀਂ ਲੋਹੜੀ ਦੇ ਮੌਕੇ ਤੇ ਬੁਲਾ ਕੇ ਇਹਨਾਂ ਨੂੰ ਸਨਮਾਨ ਕੀਤਾ ਹੈ। ਪਬਲਿਕ ਨੇ ਆਈ ਸਰਹੰਦ ਦੇ ਬਹੁਤ ਅੱਛੇ ਜਿੰਨੇ ਮੌਜੂਦ ਆਦਮੀ ਸਰਹੰਦ ਦੇ ਸਾਰੇ ਇੰਡਸਟਰੀਜ਼, ਵਕੀਲ, ਬੈਂਕਾਂ ਦੇ ਕਰਮਚਾਰੀ, ਜਿੰਨੇ ਵੀ ਰਿਟਾਇਰਡ ਕਰਮਚਾਰੀ ਹੈਗੇ, ਸਭ ਐਡਵੋਕੇਟ ਇੱਥੇ ਆਏ ਹੋਏ ਸੀਗੇ। ਸਭ ਨੇ ਇਹਨਾਂ ਦਾ, ਮੈਡਮ ਦਾ, ਐਸਐਸਪੀ ਦਾ, ਡੀਸੀ ਦਾ ਧੰਨਵਾਦ ਕੀਤਾ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਲੋਹੜੀ ਦੇ ਮੌਕੇ ਤੇ। ਸਭ ਨੂੰ ਲੋਹੜੀ ਦੀ ਬਹੁਤ ਬਹੁਤ, ਔਰ ਨਵੇਂ ਸਾਲ ਦੀ ਸਭ ਨੂੰ ਬਹੁਤ ਬਹੁਤ ਵਧਾਈ ਹੋਵੇ।
ਜੀ, ਬਹੁਤ ਖੁਸ਼ੀ ਮਿਲੀ ਆ ਅੱਜ ਇੱਧਰ ਸੀਨੀਅਰ ਸਿਟੀਜ਼ਨਸ ਨੇ ਸਾਨੂੰ ਇੱਥੇ ਖਾਸ ਬੁਲਾ ਕੇ ਬਿਲਕੁਲ ਇੱਕ ਪਰਿਵਾਰ ਦੀ ਤਰ੍ਹਾਂ ਸਾਡੇ ਨਾਲ ਨਵੇਂ ਸਾਲ ਦੀਆਂ ਖੁਸ਼ੀਆਂ ਤੇ ਲੋਹੜੀ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ। ਸਾਲ ਦੇ ਪਹਿਲੇ ਦਿਨ ਵੀ ਮੈਂ ਸੀਨੀਅਰ ਸਿਟੀਜ਼ਨਸ ਨੂੰ ਮਿਲੀ ਸੀ, ਇਹਨਾਂ ਨੇ ਖਾਸ ਬੁਲਾਇਆ ਸੀ ਮੈਨੂੰ ਤੇ ਅੱਜ ਵੀ ਬੁਲਾਇਆ, ਸੋ ਮੈਂ ਆਪਣੇ ਆਪ ਨੂੰ ਬਹੁਤ ਹੀ ਭਾਗ ਸੁਭਾਗਿਆਸ਼ਾਲੀ ਸਮਝਦੀ ਹਾਂ।
ਇੱਕ ਸਪੈਸ਼ਲ ਤੌਰ 'ਤੇ ਪਿਛਲੇ ਜੋ ਸ਼ਹੀਦੀ ਸਭਾ ਦੇ ਸਮਾਗਮ ਨਿਕਲੇ ਨੇ, ਉਹਨਾਂ ਲਈ ਵੀ ਪ੍ਰਸ਼ਾਸਨ ਦਾ ਆਨਰ ਕੀਤਾ ਗਿਆ ਜੀ।
ਹਾਂਜੀ, ਸਾਡੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਵੱਲੋਂ ਸ਼ਹੀਦੀ ਸਭਾ ਦੇ ਪ੍ਰਬੰਧਾਂ ਨੂੰ ਲੈ ਕੇ ਸਾਡਾ ਸਤਿਕਾਰ ਕੀਤਾ ਗਿਆ, ਓਨਰ ਕੀਤਾ ਗਿਆ। ਤਾਂ ਇਹਦੇ ਵਿੱਚ ਮੈਂ ਇਹ ਕਹਿਣਾ ਚਾਹਾਂਗੀ ਕਿ ਇਹਨਾਂ ਨੇ ਬਹੁਤ ਸਾਰੇ ਪ੍ਰਬੰਧ ਦੇਖੇ ਹਨ, ਪੁਰਾਣੀਆਂ ਸਭਾਵਾਂ ਵੀ ਦੇਖੀਆਂ ਹਨ। ਸੋ ਜਿਹੜਾ ਓਨਰ ਸਾਨੂੰ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਵੱਲੋਂ ਮਿਲ ਰਿਹਾ ਹੈ, ਸਾਡੇ ਲਈ ਬਹੁਤ ਹੀ ਮਾਣ ਦੀ ਗੱਲ ਹੈ।
ਜੀ, ਅੱਜ ਸੀਨੀਅਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਸਰਹੰਦ ਵੱਲੋਂ ਮੈਨੂੰ ਤੇ ਡੀਸੀ ਸਾਹਿਬ ਨੂੰ ਬੁਲਾਇਆ ਗਿਆ ਜੀ। ਸਾਨੂੰ ਸ਼ਹੀਦੀ ਸਭਾ ਦੇ ਵਿੱਚ ਚੰਗੇ ਪ੍ਰਬੰਧ ਕਰਨ ਦੇ ਲਈ ਸਾਨੂੰ ਸਨਮਾਨਿਤ ਕੀਤਾ ਗਿਆ। ਇੱਥੇ ਪਹੁੰਚ ਕੇ ਮੈਨੂੰ ਨਿੱਜੀ ਤੌਰ ਤੇ ਬਹੁਤ ਖੁਸ਼ੀ ਹੋਈ ਤੇ ਮੈਂ ਐਸੋਸੀਏਸ਼ਨ ਨੂੰ ਆਪਣੀ ਪੂਰੀ ਪੁਲਿਸ ਟੀਮ ਦੇ ਬਿਹਾਫ ਤੇ ਧੰਨਵਾਦ ਕਰਦੀ ਹਾਂ ਤੇ ਸਾਰਿਆਂ ਨਾਲ ਗੱਲਬਾਤ ਕੀਤੀ, ਬੜਾ ਕੁਝ ਸਿੱਖਣ ਨੂੰ ਮਿਲਿਆ ਤੇ ਅ, ਭਵਿੱਖ 'ਚ ਉਮੀਦ ਕਰਦੀ ਹਾਂ ਕਿ ਅਸੀਂ ਇਹੋ ਜਿਹਾ ਇਕੱਠ ਕਰਦੇ ਰਹਾਂਗੇ।
ਮੈਮ, ਇੱਕ ਉਹਨਾਂ ਨੇ ਰਿਕੁਐਸਟ ਵੀ ਕੀਤੀ ਹੈ ਵੀ ਜੇ ਕੋਈ ਸੀਨੀਅਰ ਸਿਟੀਜ਼ਨ ਆਉਂਦਾ ਤਾਂ ਉਹਦਾ ਕੰਮ ਪਹਿਲ ਦੇ ਆਧਾਰ ਤੇ ਜਿਵੇਂ ਕੀਤਾ ਜਾਵੇ।
ਇਹ ਬਹੁਤ ਪਹਿਲਾਂ ਤੋਂ ਜੀ ਸੀਨੀਅਰ ਸਿਟੀਜ਼ਨ ਤੇ ਮੇਰੇ ਵੱਲੋਂ ਆਰਡਰ ਵੀ, ਆਫਿਸ ਆਰਡਰ ਵੀ ਜਾਰੀ ਹੈ ਤੇ ਲੇਡੀਜ਼ ਦੇ ਲਈ ਕਿ ਅ, ਉਹਨਾਂ ਦਾ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਏਗਾ ਤੇ ਅੱਵਲ ਸੀਨੀਅਰ ਸਿਟੀਜ਼ਨ ਦਾ ਜਦੋਂ ਕੋਈ ਸਾਨੂੰ ਫੋਨ ਆਉਂਦਾ ਤਾਂ ਸਾਡੀ ਟੀਮ ਘਰ ਜਾ ਕੇ ਉਹਨਾਂ ਦੀ ਗੱਲ ਸੁਣਦੀ ਹੈ, ਉਹਨਾਂ ਨੂੰ ਥਾਣੇ 'ਚ ਨਹੀਂ ਬੁਲਾਇਆ ਜਾਂਦਾ ਤੇ ਉਹਨਾਂ ਦੀ ਇਹ ਰਿਕੁਐਸਟ ਬਿਲਕੁਲ ਜਾਇਜ਼ ਹੈ ਤੇ ਅੱਗੇ ਵੀ ਅਸੀਂ ਇਸ ਗੱਲ ਦਾ ਜ਼ਰੂਰ ਧਿਆਨ ਰੱਖਾਂਗੇ।
ਅੱਗੇ ਵਧਦੇ ਹਾਂ ਤੇ ਉਧਰ ਤਰਨਤਾਰਨ ਦੇ ਮੁਹੱਲਾ ਗੁਰੂ ਖੂਹ ਵਿਖੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਪੁਰਾਣੀ ਰੰਜਿਸ਼ ਨੂੰ ਲੈ ਕੇ ਨੌਜਵਾਨ ਦੇ ਉੱਤੇ ਗੋਲੀਆਂ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਸੋ ਗੋਲੀ ਲੱਗਣ ਕਾਰਨ ਨੌਜਵਾਨ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਇਲਾਜ ਦੇ ਲਈ ਦਾਖਲ ਕਰਵਾ ਦਿੱਤਾ ਗਿਆ। ਸੋ ਜ਼ਖਮੀ ਨੌਜਵਾਨ ਦੀ ਪਹਿਚਾਣ ਗੁਰੂ ਕਾ ਖੂਹ ਵਾਸੀ ਕਮਲਜੀਤ ਸਿੰਘ ਵਜੋਂ ਹੋਈ ਹੈ। ਸੋ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਗਈ। ਸੋ ਬੀਤੀ ਸ਼ਾਮ ਦੀ ਇਹ ਘਟਨਾ, ਜਿੱਥੇ ਦਿਨ ਦਿਹਾੜੇ ਤਰਨਤਾਰਨ ਦੇ ਮੁਹੱਲਾ ਗੁਰੂ ਕਾ ਖੂਹ ਵਿਖੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਪੁਰਾਣੀ ਰੰਜਿਸ਼ ਨੂੰ ਲੈ ਕੇ ਨੌਜਵਾਨ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਸੋ ਜ਼ਖਮੀ ਨੌਜਵਾਨ ਕਮਲਜੀਤ ਸਿੰਘ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਕੁਝ ਦਿਨ ਪਹਿਲਾਂ ਬੰਤ ਨਾਮਕ ਵਿਅਕਤੀ ਦੇ ਨਾਲ ਝਗੜਾ ਹੋਇਆ ਸੀ ਅਤੇ ਉਕਤ ਕੇਸ ਦੇ ਵਿੱਚ ਉਹ ਜ਼ਮਾਨਤ ਤੇ ਬਾਹਰ ਆਏ ਨੇ ਤੇ ਅੱਜ ਬੰਤੇ ਦੇ ਬੰਦਿਆਂ ਵੱਲੋਂ ਉਸ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਸੋ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਤੇ ਦੂਜੇ ਪਾਸੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਬੰਤ ਦੇ ਨਾਲ ਝਗੜਾ ਹੋਇਆ ਸੀ ਥੋੜੇ ਦਿਨ ਪਹਿਲਾਂ।
ਅੱਛਾ ਜੀ, ਕੀ ਨਾਂ ਕੀ ਤੁਹਾਡਾ?
ਕਵਲਜੀਤ ਸਿੰਘ।
ਕਿਹਦੇ ਨਾਲ ਝਗੜਾ ਹੋਇਆ?
ਬੰਤ ਨਾਲ। ਬੰਤ।
ਬੰਤ ਨਾਲ। ਕਿੰਨੀਆਂ ਕਿੰਨੀਆਂ ਗੋਲੀਆਂ ਚੱਲੀਆਂ?
ਪੰਜ ਛੇ ਮਾਰੀਆਂ ਭਾਜੀ ਮੇਰੇ।
ਤੁਹਾਡੇ ਗੋਲੀਆਂ ਮਾਰੀਆਂ?
ਹਾਂਜੀ।
ਬੇਅੰਤ ਕੌਣ ਹੈ ਮੁੰਡਾ?
ਬੰਤ ਹੈਗਾ ਇੱਧਰ ਧੋੜਾ ਚੌਂਕੀ ਦਾ ਵਾ।
ਹਾਂਜੀ,
ਧੋੜਾ ਚੌਂਕੀ ਦਾ ਬੰਤ।
ਅੱਛਾ, ਤੇ ਕਾਰਨ ਕੀ ਗੋਲੀ ਚਲਾਉਣ ਦਾ ਪਤਾ ਜੀ?
ਹਾਂਜੀ, ਪਹਿਲਾਂ ਲੜਾਈ ਹੋਈ ਸੀ, ਮਹੀਨਾ ਪਹਿਲਾਂ ਹੋਈ ਇਹਨਾਂ ਨਾਲ।
ਕਿਹੜੀ ਗੱਲੋਂ?
ਦਿਨੇ ਮੇਰੇ ਭਰਾ ਨੂੰ ਇਹਨੇ ਧਮਕੀ ਦਿੱਤੀ ਲਾ ਕੇ ਗੱਲ, ਕਹਿੰਦਾ ਵੀ ਅਸੀਂ ਤੇ ਬਹਿ ਕੇ ਵੀ ਖਾ ਸਕਦੇ ਇੰਨਾ ਪੈਸਾ ਸਾਡੇ ਕੋਲ, ਬੰਤ ਨੇ ਕਿਹਾ।
ਕੀ ਕੰਮ ਕਰਦਾ ਪਿਆ
ਬੰਤ ਭਾਈ? ਸਮਾਨ ਵੇਚਦਾ ਜੀ।
ਅੱਛਾ,
ਥੋੜਾ ਚੌਂਕੀ ਲੱਗ ਰਹਿੰਦਾ ਹੈ।
ਨਸ਼ਾ ਵੇਚਦਾ?
ਹਾਂਜੀ।
ਚਿੱਟਾ ਵੇਚਦਾ?
ਹਾਂਜੀ ਹਾਂਜੀ।
ਕਦੀ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਉੱਤੇ?
ਪੁਲਿਸ ਜਾਂਦੀ, ਭੱਜ ਜਾਂਦਾ ਭਾਜੀ।
ਅੱਛਾ, ਤੇ ਉਸੇ ਏਰੀਏ 'ਚ ਵੇਚਦਾ?
ਹਾਂਜੀ ਹਾਂਜੀ।
ਤੇ ਤੁਹਾਡਾ ਝਗੜਾ ਕਿਹੜੀ ਗੱਲ ਦਾ?
ਸਾਡਾ ਝਗੜਾ ਉੱਥੇ ਮੋੜ ਤੇ ਖਲੋਣ ਤੋਂ ਹੋਇਆ ਜੇ ਭਾਜੀ, ਤੇ ਮਹੀਨਾ ਪਹਿਲਾਂ ਹੋਇਆ, ਜ਼ਮਾਨਤ ਹੋਈ, ਗੋਲੀ ਚੱਲੀ ਸੀ ਉਦੋਂ, ਜ਼ਮਾਨਤਾਂ ਹੋਈਆਂ ਬਰੋਬਰ।
ਤੁਹਾਡੀ?
ਹਾਂਜੀ। ਤੇ ਹੁਣ ਇਹਨੇ ਗੋਲੀਆਂ ਮਰਾਤੀਆਂ, ਦਿਨੇ ਧਮਕੀ ਦਿੱਤੀ ਸੀ, ਕਹਿੰਦਾ ਸਾਡੇ ਕੋਲ ਵਾਧੂ ਪੈਸਾ।
ਅੱਛਾ, ਓਕੇ।
ਮੇਰੇ ਪੰਜ ਮਾਰੀਆਂ ਜੀ।
ਤੇ ਕਿ ਕਾਹਤੇ ਮੁੰਡੇ ਆਏ ਸੀ ਜਿਹਨਾਂ ਗੋਲੀ ਮਾਰੀ?
ਮੋਟਰਸਾਈਕਲਾਂ ਤੇ।
ਮੋਟਰਸਾਈਕਲ
ਕਿੰਨੇ ਜਾਣੇ ਸੀ?
ਚਾਰ ਜਾਣੇ ਸੀ ਭਾਜੀ।
ਤੇ। ਅੱਛਾ,
ਘਟਨਾ ਕਿੱਥੇ ਹੋਈ, ਕਿਹੜੀ ਜਗ੍ਹਾ ਤੇ?
ਵਕੀਲ ਦੇ ਘਰ ਦੇ ਬਾਹਰ, ਵਕੀਲ ਨੂੰ ਬਹਾ ਕੇ ਛੱਡ ਕੇ ਗਿਆ ਮੈਂ ਕਚਹਿਰੀ ਗਿਆ। ਨਹੀਂ, ਜੱਜ ਸਾਹਿਬ ਦੇ ਪੇਸ਼ ਮੈਂ।
ਅੱਛਾ ਠੀਕ।
ਗੱਲ ਇਹ ਹੋਈ ਆ ਕਿ ਇੱਕ ਮਹੀਨਾ ਹੋ ਗਿਆ ਵਾ ਇਹਨਾਂ ਦਾ ਲੜਾਈ ਝਗੜਾ ਹੋਇਆ ਸੀਗਾ ਤੇ ਇਹ- ਇਹਨਾਂ ਕੋਲ ਇਹ ਵੀ ਗਏ ਸੀਗੇ, ਇਹਨਾਂ ਕੋਲ ਦਾਤਰ ਸੀਗੇ ਜਿਹੜੇ ਸਾਡੇ ਵੱਲੋਂ ਸੀਗੇ ਤੇ ਇਹਨਾਂ ਉਹਨਾਂ ਨੇ ਗਾੜੀਆਂ ਸਿੱਧੀਆਂ ਗੋਲੀਆਂ ਚਲਾਈਆਂ ਸੀ, ਨਿੱਕੇ ਨਿੱਕੇ ਨਿਆਣੇ ਲੈ ਕੇ ਅੱਗੇ ਲੱਗ ਕੇ ਭੱਜੇ ਆ ਤੇ ਇਹ ਗਾੜੀਆਂ ਆਂਦੇ ਮੁੜ ਕੇ ਇਹਨਾਂ ਦੀਆਂ ਬਾਹਰੋਂ ਬਾਹਰ ਇਹਨਾਂ ਦੇ ਪਰਚੇ ਹੋ ਗਏ, ਮੁੜ ਕੇ ਬਾਹਰੋਂ ਬਾਹਰ ਜ਼ਮਾਨਤਾਂ ਹੋਈਆਂ। ਇਸ ਨਾਲ ਸਾਰਿਆਂ ਦੀਆਂ ਜ਼ਮਾਨਤਾਂ ਭਰੀਆਂ ਗਈਆਂ, ਮੇਰੇ ਘਰ ਵਾਲੇ ਦੀ ਜ਼ਮਾਨਤ ਨਹੀਂ ਭਰਨ ਦੇ। ਤੇ ਅੱਜ ਉਹ ਸਿੱਧਾ ਜਾ ਕੇ ਫਿਰ ਉੱਥੇ ਪੇਸ਼ ਹੋਇਆ, ਕੱਲ ਦੀ ਤਰੀਕ ਫੇਰ ਲੈ ਕੇ ਆਇਆ ਤੇ ਜਿਹੜੇ ਐਸਐਚਓ ਵੀ ਟਾਈਮ ਦੇ ਹੀ ਜਾਣਦੇ ਸੀ, ਐਸਐਚਓ।
ਐਸਐਚਓ ਸਾਹਿਬ ਵੀ ਤੇ ਦੂਜੇ ਵੀ ਚੌਂਕੀ ਵਾਲੇ ਵੀ, ਤੇ ਜ਼ਮਾਨਤ ਨਹੀਂ ਸੀ ਭਰਨ ਦੇ ਸੀਗੇ। ਤੇ ਮੁੜ ਕੇ ਹੁਣ ਅੱਜ ਮੁੜ ਕੇ ਟਾਈਮ ਲੈ ਕੇ ਜਦੋਂ ਆਉਂਦੇ ਸੀਗੇ ਵਾਪਸ, ਗੁਰਕੇ ਖੂਹ ਚੌਕ ਵਿੱਚ ਸ਼ਰੇਆਮ ਗੋਲੀਆਂ ਮਾਰ ਗਏ ਮੇਰੇ ਘਰ ਵਾਲੇ ਨੂੰ। ਪੱਟਾ ਦੋ ਦੋ ਤਿੰਨ ਚਾਰ ਜਾਣੇ ਸੀਗੇ।
ਕਿੰਨੇ ਜਣੇ ਸੀ?
ਇੱਕ ਬੰਤ ਦਾ ਮੁੰਡਾ ਸੀਗਾ ਅਹ ਵਿਨੈ, ਤੇ ਨਾਲ ਇੱਕ ਤੋਤਾ ਤੋਤਾ ਮੁੰਡਾ ਸੀਗਾ। ਦੋ ਦੇ ਨਾਂ ਨਹੀਂ ਪਤਾ, ਮੇਰੇ ਘਰ ਵਾਲੇ ਨੂੰ ਪਤਾ ਵਾ। ਜਿਹਦੇ ਬੰਤ ਸਮਾਨ ਵੇਚਦਾ ਵਾ, ਨਸ਼ਾ ਵੇਚਦਾ ਵਾ।
ਬੰਤ ਕੀ ਕਰਦਾ ਵਾ? ਉੱਥੇ ਤੇ
ਹਾਂਜੀ, ਮਹੱਲੇ ਵਿੱਚ ਸ਼ਰੇਆਮ ਵੇਚਦਾ ਵਾ।
ਕਿੱਥੇ ਰਹਿੰਦਾ, ਕਿੱਥੇ?
ਔਰ ਰਾਮ ਕਿਸ਼ਨ ਵਾਲੀ ਗਲੀ ਚ। ਮੈਨੂੰ ਇਨਸਾਫ ਚਾਹੀਦਾ, ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਉਹਨੂੰ।
ਇਹ ਅਹ, ਕੀ ਨਾਂ ਦਾ ਘ- ਲੜਾਈ ਕਿਹੜੀ ਗੱਲ ਹੋਈ ਤੁਹਾਡੇ ਘਰ ਪਤਾ ਜੇ?
ਲੜਾਈ ਇਹ ਆਪਸ ਵਿੱਚ ਇਤਨਾ ਹੀ ਬੋਲ ਚਾਲ ਇਹਨਾਂ ਦਾ ਹੋਇਆ ਸੀ, ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ ਗਲੀ ਮਹੱਲੇ ਵਿੱਚ। ਹਾਂਜੀ ਹਾਂਜੀ, ਉਹਦੇ ਕਰਕੇ ਲੜਾਈ ਹੋਈ ਆ।
ਉਹਦੇ ਕਰਕੇ ਹੋਈ? ਕੀ ਮੰਗ ਕਰਦੇ ਆਪਾਂ ਹੁਣ?
ਆਪਾਂ ਇਨਸਾਫ ਚਾਹੁੰਦੇ ਆ, ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਂ ਕੀ ਤੁਹਾਡੇ ਤੁਹਾਡੇ ਘਰ ਵਾਲੇ ਦਾ ਨਾਂ ਕੀ?
ਮੇਰੇ ਘਰ ਵਾਲੇ ਦਾ ਨਾਂ ਕਵਲਜੀਤ ਸਿੰਘ।
ਕਿੰਨੇ ਬੱਚੇ ਘਰ?
ਮੇਰੇ ਦੋ ਬੱਚੇ ਆ, ਨਿੱਕਾ ਜਿਹਾ ਮੇਰਾ ਮੁੰਡਾ ਇੱਕ ਸਾਲ ਦਾ, ਤਿੰਨ ਸਾਲ ਦੀ ਮੇਰੀ ਕੁੜੀ ਆ। ਮੈਨੂੰ ਇਨਸਾਫ ਚਾਹੀਦਾ। ਜਿਹੜਾ ਨਸ਼ਾ ਵੇਚਦਾ ਉਹ ਸਾਡੀ ਪਿਛਲੀ ਗਲੀ 'ਚ ਰਹਿੰਦਾ, ਰਾਮ ਕਿਸ਼ਨ ਵਾਲੀ 'ਚ, ਬਲਵੰਤ ਸਿੰਘ। ਹਾਂਜੀ, ਮੈਨੂੰ।
ਇਹ ਕਵਲ ਹੈ ਗੁਰੂ ਕੇ ਖੂਹ ਦਾ। ਇਹ ਹੁਣੇ ਰਿਪੋਰਟ ਹੋਇਆ ਵੀ ਇਹਨਾਂ ਦੇ ਮਹੱਲੇ ਦਾ ਕੋਈ ਬੰਤ ਬੰਤ ਹੈ, ਨਾਲ ਇੱਕ ਤੋਤਾ ਮੁੰਡਾ ਕੋਈ ਹਨਾ।
ਹਾਂਜੀ।
ਉਹਨਾਂ ਨੇ ਆਂਦਾ ਮੇਰੇ ਤੇ ਫਾਇਰਿੰਗ ਕੀਤੀ ਹੈ। ਹੁਣ ਮੌਕੇ ਤੇ ਆਏ, ਤਸਦੀਕ ਕਰਕੇ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਕਰਨ ਲੱਗੇ ਜੀ।
ਠੀਕ।
ਕਿੰਨੀਆਂ ਸਰ ਗੋਲੀ ਲੱਗੀਆਂ ਜੀ ਇਹ ਬੰਦੇ ਦੇ?
ਇਹਨੂੰ ਤਿੰਨ ਗਨ ਸ਼ਾਟ ਹੋਏ ਆ
ਠੀਕ।
ਕੀ ਸਰ ਰੰਜਿਸ਼ ਕੀ ਸਰ ਨਿਕਲੀ ਜੀ, ਕੋਈ ਪਤਾ ਲੱਗਾ ਉਹ?
ਲੱਤ ਦੇ ਉੱਤੇ ਤਿੰਨ। ਇਹ ਗਲੀ 'ਚ ਹੀ ਨਿੱਕੇ ਨਿੱਕੇ ਗੈਂਗ ਜੇ ਆਪਣੇ ਇਹਨਾਂ ਬਣਾਏ ਆ, ਉਹੀ ਬਸ ਇਹਨਾਂ ਦਾ।
ਸਰ, ਇਹਦਾ ਨਾਮ ਕੀ ਹੈ, ਪਛਾਣ ਕੀ ਹੈ?
ਇਹਦਾ ਨਾਂ ਕਵਲ ਹੈ ਜੀ, ਕਵਲ ਮੁੰਡਾ।
ਤੇ ਪੇ ਪਰਚਾ ਇਹ ਤੇ ਵੀ ਕੋਈ ਹੈਗਾ ਪਹਿਲਾਂ?
ਹਾਂ, ਇਹ ਤੇ ਪਹਿਲੋਂ ਵੀ ਆਰਗੇਨਾਈਜ਼ ਕ੍ਰਾਈਮ ਦਾ ਪਰਚਾ ਵਾ, ਉਹ 'ਚ ਇਹਨੂੰ ਸ਼ਾਇਦ ਕੋਰਟ ਤੋਂ ਬੇਲ ਆਊਟ ਹੋਇਆ ਵਾ, ਹਜੇ ਸ਼ਾਮ ਤੋਂ ਤਫਤੀਸ਼ ਨਹੀਂ ਹੋਇਆ।
ਜਿਨ੍ਹਾਂ ਦਾ ਨਾਮ
ਤੇ ਹੁਣ ਸਰ ਕੀ ਕਾਰਵਾਈ ਸਰ ਕੀਤੀ ਜਾ ਰਹੀ ਜੀ ਹੁਣ?
ਹੁਣ ਪਰਚਾ ਦਰਜ ਕਰਨ ਲੱਗੇ ਤੇ ਬਿਆਨ ਤੇ ਜੀ।
ਸਰ, ਜਿਨ੍ਹਾਂ ਦਾ ਨਾਮ ਲੈ ਰਿਹਾ, ਉਹਨਾਂ ਦੇ ਵੀ ਕੋਈ ਪਰਚੇ ਦਰਜ ਹੈ ਪਹਿਲਾਂ?
ਉਹਨਾਂ ਦੇ ਵੀ ਪਰਚਾ ਦਰਜ ਹੈ ਜੀ। ਇਹ ਕੋਈ ਮਹੱਲੇ ਦੇ ਰਹਿਣ ਵਾਲੇ ਆ ਸਾਰੇ।
ਸੋ ਪੰਜਾਬ ਨਾਓ ਬੁਲਟਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।